ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਤੇ ਬਾਈ ਜਾਲੀ ਵਾਲੀਆਂ ਟਰਾਲੀਆਂ ਆਉਣ ਲੱਗ ਗਈਆਂ ਤੇ ਅੱਜ ਤਰੀਕ ਹੋ ਗਈ ਜਿਹੜੀ ਤੁਹਾਨੂੰ ਦੱਸ ਦਈਏ ਵੀ 7 ਵੱਜ ਗਏ ਹਨ ਪੂਰੇ, 6 ਵੱਜ ਗਏ 59 ਮਿੰਟ। ਅੱਜ 6:59 ਹੀ ਹੋਈ ਸੀ। ਕਿਵੇਂ ਆ? ਅੱਜ ਇੱਕ ਮਿੰਟ ਪਹਿਲਾਂ ਹੀ ਚੱਕਤਾ।
ਚਾਚੇ ਦੀ ਲੋੜ ਨਹੀਂ ਲਾਉਣ ਦੀ।
ਸਹੀ ਆ।
ਹਾਂਜੀ, ਬੋਲੋ। 200 ਰੁਪਿਆ, 200 ਰੁਪਿਆ।
ਕਿੰਨੀ ਗਈ ਹੈ ਪਹਿਲੀ?
15, 20, 25, 30, 230 ਰੁਪਏ।
40,
ਬੋਲਾਂ ਕਿਨੇ? 230 ਰੁਪਏ ਬਾਈ ਕਿਹਦੀ ਆ?
ਲੈ ਬਾਈ, 230 ਰੁਪਏ ਜਿਹੜਾ ਬਾਈ ਦੂਜੀ ਟਰਾਲੀ ਦਾ ਰੇਟ ਹੋ ਗਿਆ। ਤੇ ਪਹਿਲੀ ਟਰਾਲੀ ਦਾ 240 ਹੋਇਆ ਸੀਗਾ ਯਾਰ, ਤੇ ਦੂਜੀ ਟਰਾਲੀ ਦਾ ਹੋ ਗਿਆ 230 ਰੁਪਏ ਰੇਟ। ਤੁਹਾਨੂੰ ਦੱਸ ਦਈਏ, ਨਗ ਵੇਖ ਲਓ ਇੱਧਰ ਕਿੰਨੇ ਆ, 1, 2, 3, 4, ਚਾਰ ਨਗ ਆਏ ਬਾਈ। ਤੇ ਇੱਕ ਟਰਾਲੀ ਉੱਧਰ ਖੜੀ ਆ ਬਾਈ, ਹਨਾ, ਉਹ ਬਾਈ ਲੈ ਕੇ ਆਊਗਾ। ਬਲਦੇਵ ਸਿੰਘ ਸੰਧਵਾਂ ਵੀਰ, ਕੀ ਹਾਲ ਚਾਲ? ਆਜੋ ਕਰਾਂ ਤੀਜੀ ਟਰਾਲੀ। ਕੀ ਪੈ ਗਿਆ ਮਸਲਾ? ਦਪਿੰਦਰ ਧਾਲੀਵਾਲ ਬਾਈ, ਕੀ ਹਾਲ ਚਾਲ ਆ? ਅਸ਼ੋਕ ਕੁਮਾਰ। ਜਿਹੜਾ ਬਾਈ ਜਿਹੜੀ ਖੁੱਲੀ ਤੂੜੀ ਹੁੰਦੀ ਹੈ ਨਾ, ਉਹਦਾ ਥੋੜਾ ਜਿਹਾ ਚੱਕਰ ਪੈ ਜਾਂਦਾ, ਕਿਉਂਕਿ ਇਹਦੇ ਵਾਸਤੇ ਯਾਰ ਬੰਦੇ ਚਾਹੀਦੇ ਹੁੰਦੇ ਤਿੰਨ, ਤੇ ਇੱਕ ਬੰਦਾ ਤਾਂ ਆਪਦੇ ਕੋਲੇ ਹੁੰਦਾ ਹੀ ਆ, ਜਾਂ ਅਗਲਾ ਇੱਥੋਂ ਕਰ ਲੈਂਦਾ, ਇੱਕ ਲਾਹੁਣ ਵਾਲੇ ਦਾ ਹੁੰਦਾ, ਤੇ ਚੱਕਰ ਪੈਂਦਾ ਮੁੜ ਕੇ ਤੀਜੇ ਬੰਦੇ ਦਾ ਬਾਈ।
ਬਾਈ ਜੀ, ਪਾਣੀ ਚਕਾਉਂਗੇ ਨਾਲ? ਨਹੀਂ ਪੁੱਛਿਆ ਬਾਈ, ਹੁਣ ਪੁੱਛਿਆ ਕਰਾਂਗੇ ਫੇਰ ਹੀ ਆ, ਮੁੜ ਕੇ ਉਹੀ ਗੱਲ ਹੋ ਗਈ ਸੀ। ਬਾਈ ਜੀ, ਪਾਣੀ ਚਕਾਉਣਗੇ ਨਾਲ?
200 ਪੱਟ ਅੰਦਰ ਲਤਾੜ ਕਰਕੇ ਦੀ ਜਾਂਦੇ ਨੇ। 200 ਰੁਪਏ ਪੜਦਾ।
200 ਰੁਪਿਆ। 205 ਚਕਾਉਣਗੇ ਬਾਈ ਨਾਲ? 200 ਰੁਪਿਆ। 5, 205।
ਇਸੇ ਦੀ ਬੋਲੀ ਹੈ।
205। ਬੋਲਾਂ ਬਾਈ ਕਿਨੇ? 10, 15, 215 ਬੋਲਾਂ ਕਿਨੇ? 215 ਰੁਪਏ ਬਾਈ ਜੀ।
ਲਾ ਬਾਈ, 215 ਰੁਪਏ। ਤੁਹਾਨੂੰ ਆਖਿਆ ਸੀ ਬਾਈ ਟੈਂਪਰੇਰੀ ਰੇਟ ਆ, ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹ ਸੈੱਟ ਜਿਹਾ ਹੋ ਜਾਣਾ ਕੰਮ। ਜਿਹੜਾ ਇੰਨਾ ਰੇਟ ਵਧਿਆ ਸੀ 400 ਹਨਾ, ਉਦੋਂ ਕਿਸਾਨ ਭਰਾ ਬਿਜੀ ਸੀ। ਤੇ ਆਹ ਦੇਖ ਲਓ ਹੁਣ ਤੂੜੀ ਵੇਖ ਲਓ ਕਿੰਨੀ ਆਉਣ ਲੱਗ ਗਈ। 1, 2, 3, 4, 5, 6, 7, 8 ਨਗ ਆ ਗਏ ਬਾਈ ਅੱਜ। ਤੇ ਇਹਦੇ 'ਚ ਇੱਕ ਗੱਲ ਨੋਟ ਕਰਿਓ ਵੀ ਸਾਰੀ ਜਿਹੜੀ ਨਵੀਂ ਤੂੜੀ ਆਈ ਆ ਬਾਈ।
ਆ ਜਾਓ ਕਰਾਂ ਦੀ। ਆ ਵੀ ਨਵੀਂ ਤੂੜੀ ਆ ਗਈ ਬਾਈ। ਸਾਰੀ ਹੁਣ ਲਗਾਤਾਰ ਨਵੀਂ ਤੂੜੀ ਆਇਆ ਕਰਨੀ ਆ, ਪੁਰਾਣੀ ਤੂੜੀ ਬਹੁਤ ਘੱਟ ਤੁਹਾਨੂੰ ਵੇਖਣ ਨੂੰ ਮਿਲਿਆ ਕਰਨੀ ਆ ਬਾਈ। ਵੇਖ ਬੈਠਾ ਟਰੈਕਟਰ ਤੇ। ਐ ਕੀ ਹਾਲ ਆ ਜੀ? ਹੋਰ ਠੀਕ ਆ? ਵਧੀਆ ਵਧੀਆ ਵਧੀਆ। ਹੋਰ ਬਾਈ ਕੀ ਹਾਲ ਆ ਭਰਾ? ਠੀਕ ਆ? ਕੀ ਹਾਲ ਆ ਬਾਈ? ਠੀਕ ਠਾਕ? ਵਧੀਆ। ਲੈ ਬਾਈ, ਇੱਧਰ ਵੀ ਨਵੀਂ ਤੂੜੀ ਆ ਗਈ ਆ, ਸਾਰੀ ਨਵੀਂ ਤੂੜੀ।
200 ਰੁਪਿਆ, 200, 200, 200 ਰੁਪਿਆ। 5, 10, 15, 15 ਰੁਪਿਆ ਬੋਲਣਾ ਕਿਵੇਂ? 215 ਬਾਈ ਕਿਹਦੀ ਆ?
ਲੈ ਬਾਈ, 200 ਤੇ 15 ਰੁਪਏ ਮੰਡੀ ਦਾ ਰੇਟ ਬਾਈ ਆ ਚੱਲੀ ਜਾਂਦਾ ਅੱਜ ਤੂੜੀ ਦਾ। ਤੁਸੀਂ ਲਾ ਲਓ ਹਿਸਾਬ ਨਵੀਂ ਤੂੜੀ ਦਾ ਅੱਜ ਦਾ ਰੇਟ ਜਿਹੜਾ ਹਲੇ 215, 20, 25, 30 ਤੱਕ ਜਿਹੜਾ ਇਹ ਮੰਡੀ ਦਾ ਰੇਟ ਆ ਹਨਾ। ਤੇ ਤੁਸੀਂ ਲਾ ਲਓ ਹਿਸਾਬ ਵੀ ਟਾਂਗਰ ਦਾ ਕੀ ਰੇਟ ਹੋਊਗਾ, ਤੇ ਇਹਦੇ ਤੇ ਬਣਾਈ ਵੀ ਪਈ ਆ, ਹਿਸਾਬ ਕਿਤਾਬ ਲਾ ਲਓ ਯਾਰ ਆਪੇ ਬਾਈ। ਤੇ ਨਗ ਰਹਿ ਗਏ ਸਿਰਫ ਤੇ ਸਿਰਫ ਤਿੰਨ। ਤੇ ਰੇਟ ਜਿਹੜੀ ਜਾਲੀ ਵਾਲੀ ਤੂੜੀ ਵਿਕੀ ਜਾਂਦੀ, ਜਾਲੀ ਵਾਲੀ ਟਰਾਲੀ ਵਾਲੀ ਤੂੜੀ ਵਿਕੀ ਜਾਂਦੀ ਹੈ 215, 20, 25 ਦੇ ਨੇੜੇ ਤੇੜੇ ਬਾਈ। ਆ ਜਾਓ ਕਰਾਂ ਦੀ ਅਗਲੀ ਟਰਾਲੀ ਬਾਈ। ਅੱਜ ਪੰਡਾਂ ਵਾਲੀ ਜਮਾਂ ਹੀ ਨਹੀਂ ਆਈ ਹਨਾ, ਦੋ ਆਈਆਂ ਮੂਹਰੇ। ਇਹਦਾ ਪੰਡ ਚਕਾਉਣ ਦਾ ਪੁੱਛਣਾ ਪੈਂਦਾ ਪਹਿਲਾਂ, ਚਕਾਊਗਾ ਬੰਦਾ ਕਿ।
ਪੱਠਿਆਂ ਦੀ ਨਹੀਂ ਬੰਦ ਵੀਰੇ ਬੋਲੀ।
ਪੱਠਿਆਂ ਦੀ 11 ਵਜੇ। ਹਾਂ, ਨਹੀਂ ਉਹ ਨਹੀਂ ਯਾਰ ਪਾਈ ਦੀ।
ਬੰਦ ਕਰਤੀ ਕਦੋਂ ਬੋਲੀ?
ਉਹ ਵੈਸੇ ਹੀ ਟਾਈਮ ਨਹੀਂ ਹੁੰਦਾ ਉਦੋਂ 11 ਵਜੇ ਪਹਿਲਾਂ ਇੱਥੇ ਇਸ ਵੇਲੇ ਹੁੰਦੇ। ਹਾਂ।
ਬੋਲੋ ਜੀ। 200 ਰੁਪਏ। 200, 200, 200, 5, 205 ਬੋਲਾਂਗੇ ਨੇ। 205 ਰੁਪਏ ਬਾਈ।
ਲੈ ਬਾਈ, 200 ਤੇ 5 ਰੁਪਏ। ਅੱਜ ਜਿਹੜੇ ਰੇਟ ਠੰਡੇ ਆ ਗਏ ਜੀ, ਅੱਜ ਥੱਲੇ ਆ ਗਏ ਬਾਈ ਰੇਟ। ਇੱਕ ਦਿਨ ਤਾਂਹ, ਇੱਕ ਦਿਨ ਥੱਲੇ, ਇੱਕ ਦਿਨ ਤਾਂਹ, ਇੱਕ ਦਿਨ ਥੱਲੇ, ਜਿਹੜੇ ਰੇਟ ਬਾਈ ਚੱਲਦੇ ਰਹਿੰਦੇ ਆ ਜੀ। 205 ਰੁਪਏ 10, 15, 20, 25 ਦੇ ਨੇੜੇ ਤੇ ਜਿਹੜਾ ਹਨਾ 40 40 ਕੁ ਤੱਕ ਸਿਰਾ ਰੇਟ ਗਿਆ, 245 ਤੱਕ। ਨਗ ਰਹਿ ਗਏ ਬਾਈ ਦੋ, ਆ ਵੀ ਨਵੀਂ ਤੂੜੀ ਆ ਦੋਵੇਂ ਟਰਾਲੀ।
ਬੋਲੀ ਆ ਕਰ ਸੁਬਾਹ।
ਹਾਂ ਦਲਜਿੰਦਰ ਕੋਲ ਦੀ ਵਾਹ ਬੈਠਾ ਸੀ ਗਿਆ। ਹਾਂ, ਇਹ ਮੈਂ ਕੋਲੇ ਖੜਾ ਨਾ ਹੁਣ ਤਾਂ ਇਹਨੂੰ ਪਤਾ ਵੀ ਹੁਣ ਤਾਂ ਖੜਾ ਕੋਲੇ।
ਇਹ ਤਾਂ ਐਂ ਲੱਗਦਾ ਜਿਵੇਂ ਮਨਾ ਹੁੰਦਾ।
ਮਨਾਤਾ।
ਬੋਲੋ ਜੀ।
200।
ਪੰਜ ਤਾਂ ਚੁਕਾਉਂਗੇ ਨਾ। 200 ਰੁਪਿਆ, 200, 200 ਇਹਨਾਂ ਦੀ ਆ। 205, 10, 15, 20, 25, 225 ਬੋਲਾਂਗੇ ਨੇ। 225 ਰੁਪਏ ਬਾਈ।
200 ਤੇ 25 ਰੁਪਏ ਬਾਈ, 225 ਰੁਪਏ।
ਲਾਸਟ ਟਰਾਲੀ ਆ ਗਈ ਬਾਈ। ਤੇ ਬਣਾਈ ਬਣਾਈ ਦਾ ਕੀ ਚੱਲਿਆ ਬਈ ਐਤਕੀ ਹਿਸਾਬ ਕਿਤਾਬ?
ਇਹ ਰਾਹ
ਹਾਂ, ਇੱਧਰ ਪਤਾ ਹੋਊ ਬਾਈ ਨੂੰ।
ਆਹੋ।
ਆ ਬਾਹਰ ਪੰਪ ਵਾਲਾ।
ਹਾਂ ਬਾਈ, ਬਣਾਈ ਬਣੂਈ ਕੀ ਰੇਟ ਚੱਲੀ ਜਾਂਦੀ ਇਹਦੀ?
ਨਹੀਂ ਮੂਹਰੇ
ਤੂੜੀ ਦੀ ਬਣਾਈ ਬਣੂਈ ਕੀ ਰੇਟ ਚੱਲਿਆ ਕਿ ਹਲੇ?
ਐਤਕੀਂ ਤਾਂ ਮੈਨੂੰ ਤਾਂ ਸ਼ੱਕ ਸੀ ਪੱਲਿਓਂ ਤੇਲ ਬਾਲ ਕੇ ਬਣਾਵਾਂਗੇ।
200 200 200
ਪੱਕਾ।
ਹਾਂ,
200 5 10 15 20।
ਲੇਬਰ ਵੀ ਨਹੀਂ ਰੱਖੀ ਐਤਕੀ।
ਬੋਲਾਂ ਕਿਨੇ 220 ਰੁਪਏ ਬਾਈ।
220 ਰੁਪਏ। ਆਪਣੀ ਆਪਦੀ ਮਸ਼ੀਨ ਹੈ ਨਾ ਬਾਈ? ਠੀਕ ਆ, 220 ਰੁਪਏ। ਤੇ ਬਾਈ ਕਿੰਨੇ ਕੁ ਲੱਗਦੇ ਘਰ ਐਤਕੀ, ਕਿੰਨੇ ਕੁ ਆਖੀ ਜਾਂਦੇ ਆ ਬਣਾਉਣੀ ਤੂੜੀ, ਰੁਝਾਨ ਕਿੰਨਾ ਕਾ?
ਜਮਾ ਹੀ ਨੀ ਗਾ।
ਕੋਈ ਹੈ ਨਹੀਂ ਸਵਾਦ ਵਾਲੀ ਗੱਲ ਹੈ ਨਾ। ਕੋਈ ਅੱਧ ਉੱਧ ਵਾਲੇ ਆਉਂਦੇ ਹੋਣੇ ਆ ਵੀ ਅੱਧ ਤੇ ਬਣਾ ਦੇ, ਤੁਸੀਂ ਬਣਾਈ ਜਾਂਦੇ ਅੱਧ ਤੇ?
ਮੈਂ ਨਾ ਅੱਧ ਅੱਧ ਤੇ ਫਾਇਦਾ ਨਹੀਂ ਗਾ ਕੋਈ।
ਅੱਛਾ,
9 ਲੱਖ ਦਾ ਤਾਂ ਕੱਲਾ ਬਾਪੂ ਆ ਮੂਹਰੇ, ਤੇ ਜਿਹੜੀ 3 ਲੱਖ ਦੀ 3.25 ਦੀ ਮਗਰ
ਹਾਂ, ਜੇ ਮਤਲਬ ਤੁਹਾਨੂੰ ਕੋਈ ਆਂਦਾ ਅੱਧ ਤੇ ਬਣਾ ਦੇ, ਉਹਨੂੰ ਨਹੀਂ ਕਰ ਦਿੰਦੇ ਫਿਰ ਜਿਹੜੇ ਪੈਸਿਆਂ ਤੇ।
ਪੈਸਾ।
ਪੈਸਿਆਂ ਦਾ ਰੇਟ ਕੀ ਚੱਲੀ ਜਾਂਦਾ ਅੰਦਾਜ਼ਾ ਵੀ?
ਰੇਟ 1200 ਦਾ ਲੈਵਾਂਗੇ ਲਿਆਵਾਂਗੇ ਕਮਾਈ ਬਣਾਈ ਬਿਨਾਂ ਲੇਬਰ।
1200-1200 ਬਿਨਾਂ ਲੇਬਰ ਤੋਂ। ਸਹੀ ਆ। ਹੋਰ ਠੀਕ ਆ ਭਰਾ? ਲੈ ਬਾਈ, ਤੇ ਬਾਈ ਨੂੰ ਪੁੱਛਿਆ ਸੀਗਾ, ਮੈਂ ਕਿਹਾ ਬਾਈ ਦੀ ਆਪਦੀ ਮਸ਼ੀਨ ਸੀਗੀ, ਮੈਂ ਕਿਹਾ ਬਾਈ ਜੇ ਮਤਲਬ ਤੁਹਾਨੂੰ ਕੋਈ ਕਹਿ ਦੇ ਵੀ ਅੱਧ ਤੇ ਤੂੜੀ ਯਾਰ ਬਣਾ ਦੇ, ਵੀ ਅੱਧਾ ਟਾਂਗਰ ਤੁਸੀਂ, ਅੱਧੇ ਟਾਂਗਰ ਦੀ ਤੁਸੀਂ ਬਣਾ ਲਿਓ, ਅੱਧੇ ਆਪਣੇ ਘਰੇ ਲਾ ਦਿਓ। ਬਾਈਆਂ ਦਾ ਅਸੀਂ ਨਹੀਂ ਬਣਾਉਣੀ ਬਾਈ ਐਤਕੀ, ਜਾਨੀ ਅੱਧ ਤੋਂ ਭੱਜੀ ਜਾਂਦੇ ਆ ਮਸ਼ੀਨਾਂ ਵਾਲੇ ਵੀ ਹਨਾ, ਮਸ਼ੀਨ ਵਾਲਿਆਂ ਦੇ ਅਸੀਂ ਅੱਧ ਤੇ ਐਤਕੀ ਤੂੜੀ ਨਹੀਂ ਬਣਾਉਣੀ। ਸੋ ਟਾਂਗਰ ਦਾ ਰੇਟ ਕਿੰਨਾ ਕੁ ਚੱਲੀ ਜਾਂਦਾ ਉਹ ਵੀ ਆਪਾਂ ਗੱਲਬਾਤ ਕਰ ਲਾਂਗੇ। ਤੇ ਇੱਥੇ ਜਿਹੜੇ ਤਿੰਨ ਬੰਦੇ ਚਾਹੀਦੇ, ਮਤਲਬ ਇੱਕ ਪੰਡ ਵਾਲਾ, ਉਹ ਵੀ ਤੁਹਾਨੂੰ ਮਸਲਾ ਦੱਸ ਹੀ ਦਿੱਤਾ ਹਨਾ ਸਾਰਾ। ਜਿਹੜੇ ਨਿੱਕੇ ਨਿੱਕੇ ਸਵਾਲ ਹੁੰਦੇ ਨਾ ਸਾਰੇ, ਮੇਰੀ ਕੋਸ਼ਿਸ਼ ਹੁੰਦੀ ਆ ਵੀ ਸਾਰੇ ਬਾਈਆਂ ਤੱਕ ਜਿਹੜੇ ਪਹੁੰਚ ਜਾ ਕਰਨ ਜਵਾਬ ਬਈ ਹਨਾ। ਤੇ ਤੂੜੀ ਦਾ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, 205, 10, 15, 20 ਦਾ ਰੇਟ ਜਿਹੜਾ ਮੰਡੀ ਦਾ ਨਵੀਂ ਤੂੜੀ ਦਾ ਰੇਟ ਆ। ਤੇ ਕੇਵਲ ਉਹ ਖੜਾ ਸਾਹਮਣੇ, ਕੇਵਲ ਨਾਲ ਵੀ ਕਰੀਏ 2 ਮਿੰਟ ਗੱਲਬਾਤ। ਬਿੱਟੂ ਟਹਿਲਪੁਰਾ, ਗੁਰਚਰਨ ਸਿੰਘ 1400 ਰੁਪਈਏ ਬਣਾਈ ਚੱਲਦੀ ਆ ਸਾਡੇ। ਹਾਂਜੀ ਵੀਰ, ਥੋੜਾ ਥੋੜਾ ਏਰੀਆ ਦਾ ਫਰਕ ਹੁੰਦਾ ਨਾ, ਕਿਤੇ 100 ਵੱਧ ਕਿਤੇ 100 ਘੱਟ। ਸੋ ਜਿਹੜੇ ਜਿੱਥੇ ਮਤਲਬ ਪਿੰਡ ਦਾ ਵੀ ਇਹ ਚੱਕਰ ਪੈ ਜਾਂਦਾ, ਜਿਹੜੇ ਪਿੰਡ ਦੇ ਵਿੱਚ ਜ਼ਿਆਦਾ ਮਸ਼ੀਨ ਆ। ਇਹ ਨਾ ਸ਼ੇਰੂ ਯਾਰ ਕੰਮ ਖਰਾਬ, ਗੱਡੀ ਮੈਂ ਇੱਧਰ ਲਾ ਬੈਠਾ, ਅੱਗੇ ਉੱਧਰ ਲਾਈ ਦੀ ਆ, ਇਹ ਸਾਲਾ ਰਾਹ ਤੇ ਲਾ ਬੈਠਾ ਮੈਂ ਅੱਜ। ਤੇ ਜਿਹੜਾ ਕੋਲ ਦੀ ਲੰਘਦਾ ਨੂੰ ਤਾਂ ਭੀੜਾ ਕੀਤਾ ਪੂਰਾ, ਕੇਰਾਂ ਦਾ ਫੈਰ ਨੂੰ ਚੱਲਦਾ। ਇਹਨੇ ਕਿਹੜਾ ਰੌਂਦ ਪਾਉਣੇ ਯਾਰ, ਦੰਦੀਆਂ ਵੱਢੀ ਜਾਣੀਆਂ। ਹੋਰ ਬਾਬਾ
ਆਪਦੇ ਕੁੱਤੇ ਨੂੰ ਸੰਭਾਲ ਕੇ ਰੱਖ, ਬੁੜੀਆਂ ਨੂੰ ਪੈਂਦਾ ਇਹ।
ਇੱਕ ਪਤਾ ਨੀ ਕੀ ਚੱਕਰ ਹੈ, ਕੋਲ ਦੀ ਲੰਘਦੇ ਸਾਰੇ ਕੋਲ ਦੀ।
ਪੈ ਗਿਆ ਇਹਦੇ ਬੰਦੇ ਨੂੰ ਪੈ ਗਿਆ, ਡਰ ਗਿਆ ਉੱਧਰ ਵੱਜਣਾ ਉਹਨੇ।
ਹੋਰ ਭਰਾਵਾ ਮੈਂ ਕਿਹਾ
ਕੋਈ ਉਧਰੋਂ ਕੋਈ ਚੀਜ਼ ਆਉਂਦੀ ਹੋਵੇ।
ਹੈਂ? ਆਹੋ ਯਾਰ, ਅੱਗੇ ਇੱਧਰ ਖੜੀ ਹੁੰਦੀ ਨਾ ਗੱਡੀ, ਅੱਜ ਇੱਧਰ ਕਰਤਾ ਮੈਂ ਤੇ। ਹਾਂ, ਤੇ ਇੱਥੇ ਹੋਰ ਯਾਰ, ਮੈਂ ਤਾਂ ਭੀੜਾ ਦਿਨ ਬਹੁਤ ਕੀਤਾ ਸਾਲਾ ਫੇਰ ਵੀ।
ਇਹਨੂੰ ਇੱਧਰਲੇ ਬੰਨੇ ਬੰਨ ਇਹਦੇ ਨਾਲ live.
ਉਹਨੇ ਪੱਤਰਕਾਰੀ ਚ ਉਹਨੇ ਬਾਨੇ ਨਹੀਂ ਦੇ ਵੱਧ ਲੈ।
live ਤਾਂ ਬੰਦ।
ਸਰਜੀਤ ਸਿੰਘ ਬਾਈ, ਕੀ ਹਾਲ ਚਾਲ ਹੈ? ਤੇ ਆ ਜਾਓ ਮਾੜੀ ਕੇਵਲ ਨਾਲ ਗੱਲਬਾਤ ਕਰਦੇ ਆ।